ਸਤਿ ਸ੍ਰੀ ਅਕਾਲ ਜੀ, ਮੈਂ Gurpreet ਸਿੰਘ dabrikhana। ਇਸ ਵੇਲੇ ਕੋਈ 2.5 2.75 ਫੁੱਟ ਦਾ ਇਹ ਜਿਹੜਾ Barseem ਤੁਸੀਂ ਦੇਖ ਰਹੇ ਹੋ, ਇੱਕ ਟਾਈਮ ਇਹੋ ਜਿਹਾ ਸੀ ਕਿ ਕਿਸਾਨ ਨੂੰ ਲੱਗਦਾ ਸੀ ਕਿ ਇਹ ਹੋਣਾ ਨਹੀਂ ਤੇ ਇਹਨੂੰ ਵਾਹ ਕੇ ਇੱਥੇ ਕੋਈ ਹੋਰ ਫਸਲ ਆਪਾਂ ਬੀਜ ਲਈਏ। ਜਿਹੜੇ Barseem ਨੂੰ ਬੰਦਾ ਵਾਹੁਣ ਲਈ ਵਿਉਂਤਾਂ ਬਣਾ ਰਿਹਾ ਸੀ, ਅੱਜ ਉਹ Barseem ਤੁਹਾਡੇ ਸਾਹਮਣੇ ਆ, 2.5 ਤੋਂ 2.75 ਫੁੱਟ ਦੀ ਹਾਈਟ ਲਈ ਬੈਠਾ। ਇਹੋ ਜਿਹਾ ਕੀ ਕੀਤਾ ਗਿਆ ਕਿ ਜਿਹੜੇ Barseem ਤੋਂ ਮਨ ਉਕਤਾ ਚੁੱਕਿਆ ਸੀ, ਉਹ ਇਸ ਵੇਲੇ ਖੇਤ ਦੇ ਵਿੱਚ ਲਹਿਰਾਂ ਬਹਿਰਾਂ ਕਰਾਈ ਬੈਠਾ ਤੇ ਲੋਕਾਂ ਤੋਂ ਗੱਲਾਂ ਕਰਵਾਉਂਦਾ ਪਿਆ। ਤੇ ਤੁਸੀਂ ਜੇ ਥੱਲੇ ਦੇਖੋਗੇ, ਵੱਢੇ ਹੋਏ ਨੂੰ ਥੱਲੇ ਦੇਖੋਗੇ ਤਾਂ ਧਿਆਨ ਚ ਆਊਗਾ ਕਿ ਕਿਸੇ ਤਰ੍ਹਾਂ ਦੀ ਕੋਈ ਅਚਾ ਨਹੀਂ, ਕਿਸੇ ਤਰ੍ਹਾਂ ਦਾ ਕੋਈ ਗਾਲਾ ਨਹੀਂ। ਤੇ ਬਹੁਤ ਸੋਹਣੀ ਪਿੱਛੇ ਦੇਖੋ ਜਿਹੜਾ ਹੈਗਾ ਅਖੇ ਭੰਡਾ ਭੰਡਾਰੀਆ ਕਿੰਨਾ ਕੁ ਭਾਰ, ਇੱਕ ਮੁੱਠੀ ਚੱਕ ਲਾ ਦੂਜੀ ਨੂੰ ਤਿਆਰ। ਤੇ ਵਾਢਾ ਅੱਗੇ ਜਾਈ ਜਾਂਦਾ ਤੇ ਪਿੱਛੋਂ Barseem ਵੱਢਣ ਲਈ ਤਿਆਰ ਹੋਈ ਜਾਂਦਾ।
ਤਿਆਰ ਹੋ
ਠੀਕ ਹੈ, ਮਤਲਬ ਬੱਲੇ ਬੱਲੇ ਹੋਈ ਪਈ ਹੈ। ਤਾਂ ਕਿਸਾਨ ਭਰਾ ਆਪਣੇ ਨਾਲ ਮੌਜੂਦ ਨੇ, ਆਪਾਂ ਉਹਨਾਂ ਨਾਲ ਗੱਲ ਕਰਦੇ ਹਾਂ। ਬਾਈ ਜੀ ਦਾ ਪਿੰਡ ਹੈ ਫਤਿਹਗੜ੍ਹ ਗੰਢੂਆਂ, ਜ਼ਿਲ੍ਹਾ ਸੰਗਰੂਰ, ਸੁਨਾਮ ਤੇ ਲਹਿਰੇ ਗਾਗੇ ਦੇ ਵਿਚਕਾਰ ਇਹ ਪਿੰਡ ਪੈਂਦਾ।
ਪੈਂਦਾ।
ਅੱਜ ਆਪਣਾ ਮਾਨਸਾ ਜ਼ਿਲ੍ਹੇ ਦੇ ਰੱਲੀ ਪਿੰਡ 'ਚ ਸਾਡਾ ਕੈਂਪ ਸੀ, ਉੱਥੇ ਇਹ ਆਏ ਸੀ ਵਿਸ਼ੇਸ਼ ਤੌਰ ਤੇ, ਤੇ ਇਹ ਕਹਿੰਦੇ ਵੀ ਸਾਡੇ ਪਿੰਡ ਸਾਡੇ ਖੇਤ ਹੋ ਕੇ ਆਓ, 18 ਕੁ ਕਿਲੋਮੀਟਰ ਆ। ਮੈਂ ਕਿਹਾ ਚਲੋ ਚੱਲਦੇ ਹਾਂ। ਸੋ ਬਾਈ ਜੀ, Barseem ਦੀ ਜਿਹੜੀ ਕਹਾਣੀ ਹੈ ਉਹ ਸਾਂਝੀ ਕਰੋ ਵੀ ਬਚਾਇਆ ਕਾ ਇਹ ਇਸ ਤਰ੍ਹਾਂ ਕਿਵੇਂ ਪਹੁੰਚਿਆ ਜਿਹੜਾ ਕਿ ਤੁਸੀਂ ਵਾਹੁਣ ਨੂੰ ਤਿਆਰ ਸੀ, ਇੱਥੋਂ ਤੱਕ ਕਿਵੇਂ ਪਹੁੰਚਿਆ?
ਇੱਥੋਂ ਤੱਕ ਐਂ ਲਾ ਲਓ ਜੀ, ਇਹ ਮੈਂ ਫਸਟ ਟਾਈਮ ਹੀ ਔਰਗੈਨਿਕ ਕਰਨ ਦੀ ਸੋਚੀ ਸੀ ਬਸਰੀਨ 'ਤੇ।
ਹੂੰ ਹੂੰ
ਤਾਂ ਲਾ ਲਓ ਜੀ, ਪਹਿਲਾਂ ਮੈਨੂੰ ਖੇਤ ਦੀ ਤਿਆਰੀ ਬਾਰੇ ਇੰਨੀ ਨੌਲੇਜ ਨਹੀਂ ਸੀ, ਤਾਂ ਮੈਂ ਲਾ ਲਓ ਵੀ ਬਿਨਾਂ ਰੂੜੀ ਦੀ ਖਾਦ ਕਰੇ ਤੋਂ ਐਵੇਂ ਹੀ ਡਾਇਰੈਕਟ ਬੀਜਤਾ।
ਹੂੰ ਹੂੰ
ਐਂ ਲਾ ਲਓ ਵੀ ਇੱਕ ਮਹੀਨੇ ਤੱਕ ਇਹ ਬਿਲਕੁਲ ਵੀ ਨਹੀਂ ਹੋਇਆ, ਇੰਨਾ ਇੰਨਾ ਕੀ ਰਹਿ ਗਿਆ ਸੀਗਾ। ਐਂ ਲੱਗਦਾ ਸੀ ਵੀ ਇਹ ਤਾਂ ਬਸਰੀਨ ਵਿੱਚੋਂ ਖਤਮ ਹੋਈ ਜਾਂਦਾ।
ਹੂੰ
ਅਤੇ ਮੈਨੂੰ ਘਰ ਦੇ ਵੀ ਕਹਿੰਦੇ ਸੀ ਵੀ ਤੇਰਾ Hara chara ਨਹੀਂ ਹੁੰਦਾ, ਵੀ ਤੂੰ DAP ਵਗੈਰਾ ਕੁਛ ਪਾ।
ਹੂੰ
ਮੈਨੂੰ ਹੋਰ ਨੇ ਵੀ ਗੁਆਂਢੀਆਂ ਨੇ ਬਹੁਤ ਕਿਹਾ ਵੀ ਹੁਣ ਉੱਪਰ ਪਾ ਦੇ DAP।
ਹੂੰ
ਚਲੋ ਮੈਂ ਆਖਿਆ ਵੀ ਹੁਣ ਤਾਂ ਨਹੀਂ ਪਾਉਂਦਾ, ਵੀ ਜਿਹੜਾ ਕੁਛ ਹੋਣਾ ਸੀ ਉਹ ਤਾਂ ਹੋ ਗਿਆ, ਵੀ ਚਲੋ ਪ੍ਰੈਕਟੀਕਲੀ ਸਹੀ।
ਹੂੰ
ਅਤੇ ਫਿਰ ਮੇਰੇ ਮਨ ਦੇ ਵਿੱਚ ਆਇਆ, ਇੱਕ ਤਾਂ ਮੈਂ ਗੰਡੋਇਆਂ ਦੀ ਖਾਦ ਲੈ ਆਇਆ ਜੀ, 70 ਕੁ ਕਿੱਲੋ ਦੇ ਕਰੀਬ ਇਹਦੇ ਵਿੱਚ ਗੰਡੋਇਆਂ ਦੀ ਖਾਦ ਪਾਤੀ।
ਹੂੰ ਹੂੰ ਪਾਣੀ ਦੇ ਮੂਹਰੇ ਪਾਈ ਹੋਣੀ ਹੈ ਜੀ।
ਅਤੇ ਇੱਕ ਮੇਰੇ ਮਨ 'ਚ, ਹਾਂ, ਪਾਣੀ ਦੇ ਮੂਹਰੇ ਪਾਤੀ ਜੀ। ਅਤੇ ਇੱਕ ਫਿਰ ਮੇਰੇ ਮਨ 'ਚ ਖਿਆਲ ਆਈ, ਮੇਰਾ ਮੱਕੀ ਦੇ ਅਚਾਰ ਵਾਲਾ ਟੋਆ ਵਿਹਲਾ ਪਿਆ ਸੀ, ਉਹਦੇ ਵਿੱਚ ਮੈਂ ਰੂੜੀ ਲਾ ਰਿਹਾ ਸੀਗਾ ਜੀ।
ਜੀ।
ਅਤੇ ਵੀ ਇਹਦੇ ਵਿੱਚ ਵੀ ਕਾਫੀ ਜ਼ਿਆਦਾ ਤੱਤ ਹੁੰਦੇ ਨੇ, ਅਤੇ ਮੈਂ ਉਹਦੇ ਵਿੱਚ ਇੱਕ ਸਾਈਡ ਤੋਂ ਪਾਈਪ ਐਂਟਰੀ ਵਾਲਾ ਕਰਤਾ ਅਤੇ ਇੱਕ ਪਾਸੋਂ ਆਊਟਲੈਟ ਵਾਂਗੂ ਕਰਤਾ, ਅਤੇ ਉਹਦੇ ਵਿੱਚ ਦੀ ਪਾਣੀ
ਹੂੰ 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 ਜਿਵੇਂ ਕਿ ਤੁਸੀਂ ਆਪਣੀ ਸਕਰੀਨ ਤੇ ਦੇਖ ਰਹੇ ਹੋ, ਇਦਾਂ ਇਹਨਾਂ ਨੇ ਸਿਸਟਮ ਬਣਾਤਾ।
ਤੇ ਉਸਦੇ ਥਰੂ ਪਾਣੀ ਸਰਕਲ ਹੋਈ ਗਿਆ ਤੇ ਉਹ ਬਿਲਕੁਲ ਐ ਲਾ ਲਓ ਵੀ ਜਿਹੜਾ ਆਪਣਾ ਲਾਲ ਜਿਹਾ ਪਾਣੀ ਹੁੰਦਾ, ਜਿਵੇਂ ਆਪਾਂ ਪਾਥੀਆਂ ਦਾ ਪਾਣੀ ਦੀ ਸਪਰੇਅ ਕਹਿੰਦੇ ਆ, ਉਹ ਤਰੀਕੇ ਨਾਲ ਇਹਨੂੰ ਪਾਣੀ ਦੋ ਤਿੰਨ ਪਾਣੀ ਪੂਰੇ ਪ੍ਰੋਪਰ ਲੱਗੇ ਤੇ ਉਹਦੇ ਨਾਲ ਇੱਕੋ ਲਖਤ ਐ ਲਾ ਲਓ ਵੀ ਇਹ ਜ਼ਬਰਦਸਤ ਇੰਨੀ ਗਰੋਥ ਕਰੀ ਕਿ ਹੁਣ ਮੇਥੋਂ ਵੱਢਿਆ ਨਹੀਂ ਜਾ ਰਿਹਾ।
ਸੋ ਦੋਸਤੋ, ਤੁਸੀਂ ਦੇਖ ਰਹੇ ਹੋ ਤੁਹਾਡੀ ਸਕਰੀਨ ਤੇ ਜਿਹੜਾ ਮੱਕੀ ਦੇ ਅਚਾਰ ਵਾਲਾ ਟੋਆ ਵਿਹਲਾ ਪਿਆ ਸੀ, ਉਹਦੇ 'ਚ ਇਹਨਾਂ ਨੇ ਰੂੜੀ ਲਾਉਣੀ ਸ਼ੁਰੂ ਕਰਤੀ ਤੇ ਰੂੜੀ ਵਾਲੇ ਟੋਏ ਦੇ ਵਿੱਚੋਂ ਪਾਣੀ ਸਰਕੂਲੇਟ ਕਰਾ ਕੇ ਜਿਹੜਾ ਹੈਗਾ Barseem ਚ ਪੈਂਦਾ ਕਰਤਾ।
ਰੂੜੀ, ਹਾਂ, ਰੂੜੀ ਲਾਉਣੀ ਸੀ, ਸਰਕੂਲੇਟ ਕਰਵਾਤਾ ਜੀ।
ਤੇ ਹੁਣ ਤੁਸੀਂ ਦੇਖੋ ਕਿ ਰੂੜੀ ਵਿੱਚ ਕਿੰਨੀ ਜਾਨ ਹੈ। ਰੂੜੀ ਨੂੰ ਤੁਸੀਂ ਜਿਹੜਾ ਹੈਗਾ ਮਾੜੀ ਮੋਟੀ ਸ਼ੈ ਨਾ ਸਮਝੋ, ਤਾਂ ਰੂੜੀ ਦੇ ਵਿੱਚੋਂ ਨਿਕਲ ਕੇ ਆਇਆ ਹੋਇਆ ਪਾਣੀ ਉਹ Barseem ਨੂੰ ਮਿਲਿਆ ਤੇ Barseem ਜਿਹੜਾ ਹੈਗਾ ਬੱਲੇ ਬੱਲੇ ਕਰਾਈ ਜਾਂਦਾ, ਗੱਲਾਂ ਕਰਾਉਂਦਾ ਪਿਆ।
ਪਾਣੀ
ਇਹ ਹੁਣ ਕਹਿ ਰਿਹਾ ਕਿ ਮੈਥੋਂ ਵੱਢਿਆ ਨਹੀਂ ਜਾ ਰਿਹਾ, ਇੰਨੀ ਤੇਜ਼ੀ ਨਾਲ ਇਹ ਜਿਹੜਾ ਤਿਆਰ ਹੋ ਰਿਹਾ। ਤੇ ਇਹਦੀ ਹਾਈਟ ਤੁਸੀਂ ਦੇਖੋ, 2.5 2.75 ਫੁੱਟ ਇਹ ਹਾਈਟ ਲਈ ਬੈਠਾ। ਤਾਂ ਜਿਹੜੇ ਬੰਦੇ ਕਹਿੰਦੇ ਸੀਗੇ ਵੀ ਡੀਏਪੀ ਪਾ ਦੇ ਤੈਥੋਂ Barseem ਹੋਣਾ ਨਹੀਂ, ਉਹਨਾਂ ਦਾ ਕੀ ਵਿਚਾਰ ਆ ਹੁਣ?
ਹੁਣ ਉਹਨਾਂ ਲਾ ਵੀ ਨਹੀਂ, ਇਹਨਾਂ ਨੂੰ ਪੁੱਛ ਲੈ, ਇਹਨਾਂ ਨੇ ਕਹਿੰਦੇ ਸੀ ਮੇਰਾ,
ਹੂੰ ਅੱਛਾ,
ਕਹਿੰਦੇ ਵੀ ਹੋਣਾ ਨਹੀਂ ਤੇਥੋਂ। ਤੇ ਹੁਣ ਇਹ ਵੀ ਨਾਲ ਦੋਏ ਅਸੀਂ ਇਕੱਠੀ ਵੱਢ ਕੇ ਲੈ ਕੇ ਜਾਂਦੇ ਜੀ, ਹੁਣ ਇਹ ਵੀ ਵੱਢ ਕੇ ਲੈ ਜਾਂਦਾ ਨਾਲ।
ਹੂੰ ਹੂੰ ਹੂੰ। ਅੱਛਾ, ਇਹੀ ਕਹਿੰਦੇ ਸੀ
ਹਾਂ, ਇਹੀ ਕਹਿੰਦੇ ਸੀ ਕੁਝ ਹੋਰ ਵੀ।
ਉਰੇ ਆਓ।
ਹਾਂ ਹਾਂ, ਕਿਉਂਕਿ ਇਹਨਾਂ ਨੂੰ ਵੀ ਇੰਨਾ ਪਤਾ ਸੀ ਪਹਿਲਾਂ ਵੀ ਹੋ ਸਕਦੀ ਹੈ।
ਹੂੰ, ਠੀਕ ਹੈ। ਹੂੰ। ਇਹਨਾਂ ਦਾ ਬਾਈ ਜੀ ਦਾ ਕੀ ਨਾਮ ਹੈ?
ਇਹਨਾਂ ਦਾ ਨਾਮ ਕੁਲਵੀਰ ਸਿੰਘ।
ਗੁਰਵੀਰ ਸਿੰਘ ਜੀ।
ਤਾਂ ਕੁਲਵੀਰ ਸਿੰਘ ਜੀ ਆ। ਕੁਲਵੀਰ ਸਿੰਘ ਜੀ ਇਹਨਾਂ ਨੂੰ ਕਹਿੰਦੇ ਹੁੰਦੇ ਸੀ ਵੀ ਤੇਰਾ Barseem ਹੋਣਾ ਨਹੀਂ। ਫਿਰ ਇਹਨਾਂ ਦੋਵਾਂ ਨੇ ਰਲ ਕੇ ਦਿਮਾਗ ਲਾਇਆ ਤੇ ਰੂੜੀ ਦੇ ਵਿੱਚੋਂ ਪਾਣੀ ਟਪਾ ਕੇ ਖੇਤ 'ਚ ਪੈਂਦਾ ਕੀਤਾ ਤੇ ਉਹੀ Barseem ਹੁਣ ਇੰਨਾ ਕੁ ਹੋ ਰਿਹਾ ਕਿ ਇਹ ਵੀ ਇੱਥੋਂ ਲੈ ਕੇ ਜਾਂਦੇ ਆ।
ਹਾਂ ਜੀ।
ਠੀਕ ਹੈ। ਤਾਂ ਬਾਈ ਫਿਰ ਜੇ ਆਪਾਂ ਗੱਲ ਕਰੀਏ ਤਾਂ ਬੰਦਾ ਜੇ ਦਿਮਾਗ ਤੋਂ ਕੰਮ ਲਵੇ ਤਾਂ ਕੋਈ ਵੀ ਮਸਲਾ ਵੱਡਾ ਨਹੀਂ।
ਹਾਂ ਜੀ। ਹਾਂ ਜੀ, ਹਾਂ ਜੀ। ਹਾਂ ਜੀ।
ਹੁਣ ਕੀ ਹੁੰਦਾ ਕਿ ਜਦੋਂ ਕਦੇ ਕੋਈ ਮੁਸੀਬਤ ਪੈਂਦੀ ਆ ਬੰਦੇ ਦੀ ਤੇ ਬੰਦਾ ਨਾ ਹੱਥਾਂ ਪੈਰਾਂ 'ਚ ਆ ਜਾਂਦਾ, ਸਬਰ ਨਹੀਂ ਰੱਖਦਾ।
ਹਾਂ ਜੀ। ਹਾਂਜੀ।
ਸਬਰ ਨਾਲ ਬੰਦਾ ਜੇ ਚੱਲੇ ਤਾਂ ਮੁਸੀਬਤਾਂ ਦੇ ਮੂੰਹ ਮੋੜੇ ਜਾਂਦੇ ਆ।
ਹਾਂਜੀ। ਹਾਂਜੀ ਹਾਂਜੀ।
ਤਾਂ ਜਿਹੜੀ ਮੁਸੀਬਤ ਪਈ ਸੀਗੀ Barseem ਤੇ, ਤੁਸੀਂ ਸਬਰ ਨਾਲ ਚੱਲੇ ਤੇ ਦਿਮਾਗ ਤੋਂ ਕੰਮ ਲਿਆ ਤੇ
ਹਾਂਜੀ।
ਦੂਰ ਹੋ ਗਈ ਜੀ, ਹਾਂ, ਦੂਰ ਹੋ ਗਈ ਜੀ ਅੱਜ।
ਉਹ ਮੁਸੀਬਤ ਦੂਰ ਹੋ ਗਈ। ਸੋ ਲੋੜ ਇਸੇ ਗੱਲ ਦੀ ਹੁੰਦੀ ਹੈ ਕਿ ਭਾਈ ਇਹ ਜਿਹੜਾ ਆਪਾਂ ਨੂੰ ਦਿੱਤਾ ਮਹਾਰਾਜ ਨੇ ਖੋਪੜ ਦੇ ਅੰਦਰ, ਇਹਨੂੰ ਵਰਤਣਾ ਸਿੱਖੀਏ, ਇਹ ਤੋਂ ਕੰਮ ਲੈਣਾ ਸਿੱਖੀਏ। ਜੇ ਅਸੀਂ ਇਹ ਤੋਂ ਕੰਮ ਲਵਾਂਗੇ ਤਾਂ ਇਹ ਸਾਡੇ ਲਈ ਬਹੁਤ ਹੀ ਲਾਹੇਵੰਦ ਸਿੱਧ ਹੋਏਗਾ। ਸੋ ਜਾਣਕਾਰੀ ਲੱਗੀ ਹੋਵੇ ਚੰਗੀ ਤਾਂ ਵੀਡੀਓ ਨੂੰ ਕਰਿਓ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਬੈਲ ਆਈਕਨ ਤੇ ਕਰ ਦਿਓ ਕਲਿੱਕ ਤੇ ਨਾਲ ਹੀ ਆਪਣੇ ਫੇਸਬੁੱਕ ਪੇਜ ਨੂੰ ਵੀ ਲਾਈਕ, ਸ਼ੇਅਰ, ਫੋਲੋ ਤੇ ਰეკਮੈਂਡ ਕਰਨਾ ਨਾ ਭੁੱਲਿਓ। ਅੱਜ ਲਈ ਇੰਨਾ ਹੀ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ।